Punjab ਦੀਆਂ ਪੰਚਾਇਤੀ ਚੋਣਾਂ ਵਿੱਚ ਸ਼ਰੇਆਮ ਧੱਕੇਸ਼ਾਹੀ। ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਫਰੀਦਕੋਟ 'ਚ ਆਜ਼ਾਦ ਉਮੀਦਵਾਰ ਦੇ ਕਾਗਜ਼ ਖੋਹਣ ਮਗਰੋਂ ਪਾੜ ਕੇ ਸੁੱਟੇ ਨਹਿਰ 'ਚ। ਉਮੀਦਵਾਰ ਦਾ ਨਾਮ ਲਖਵੀਰ ਸਿੰਘ ਦੱਸਿਆ ਜਾ ਰਿਹਾ ਤੇ ਲਖਵੀਰ ਸਿੰਘ ਦੇ ਦਿੱਤੇ ਬਿਆਨਾਂ ਦੇ ਆਧਾਰ ਤੇ ਉਹਨਾਂ ਨੇ ਸਕੋਰਪੀਓ 'ਚ ਸਵਾਰ ਅਣਪਛਾਤੇ ਲੋਕਾਂ ਤੇ ਇਹ ਇਲਜ਼ਾਮ ਲਗਾਇਆ। ਲਖਵੀਰ ਸਿੰਘ ਸਾਦਿਕ ਦੇ ਪਿੰਡ ਮੁਮਾਰਾ ਤੋਂ ਆਜ਼ਾਦ ਉਮੀਦਵਾਰ ਵਜੋਂ ਭਰਨ ਆਇਆ ਸੀ ਨਾਮਜ਼ਦਗੀ ਤੇ ਕਿਹਾ ਅਣਪਛਾਤੇ ਲੋਕਾਂ ਨੇ ਚੋਣ ਲੜਨ ਦੇ ਨਤੀਜੇ ਭੁਗਤਾਨ ਦਿੱਤੀ ਸੀ ਧਮਕੀ। ਪੀੜਤ ਲਖਵੀਰ ਸਿੰਘ ਨੇ ਪੁਲਿਸ ਦੇ ਅਫਸਰ ਨੂੰ ਦਿੱਤੀ ਸ਼ਿਕਾਇਤ ਤੇ ਪੁਲਿਸ ਕਰ ਰਹੀ ਹੈ ਇਸ ਮਾਮਲੇ ਦੀ ਜਾਂਚ।
ਵੀਰ ਸਿੰਘ ਨਾਂ ਜੀ ਮੇਰਾ। ਮੈਂ ਕਾਗਜ਼ ਭਰਨ ਆਇਆ ਸੀ ਇੱਥੇ। ਮੈਂ ਕਦੋਂ ਖੜਾ ਆ ਕੇ ਇਧਰੋਂ ਅਣਪਛਾਤੇ 8-10 ਜਣੇ ਆਏ, ਮੈਥੋਂ ਮੋਬਾਈਲ ਖੋਹ ਕੇ, ਕਾਗਜ਼ ਪੱਤਰ ਪਾ ਲਿਫਾਫਾ, ਇਹਨੂੰ ਭੱਜ ਕੇ ਜਾ ਕੇ ਉੱਥੇ ਪਾੜ ਕੇ ਨਹਿਰ ਛੱਡ ਕੇ ਗੱਡੀ ਭਜਾ ਕੇ ਲੈ ਗਏ।
ਕੀ ਕਹਿੰਦੇ ਸੀ?
ਅੱਗੋਂ ਦਾਬੇ ਮਾਰਦੇ ਆਂਦੇ, ਅਸੀਂ ਐਂ ਕਰਦੇ ਹਾਂ ਜੀ, ਐਂ ਕਰਦੇ ਹਾਂ।
ਇਸ ਸੰਬੰਧੀ ਅਸੀਂ ਆਰਓ ਸਾਹਿਬ ਨੂੰ ਵੀ ਦੱਸਿਆ ਵੀ ਸਾਡੇ ਨਾਲ ਐ ਹੋਈ ਤੇ ਪੁਲਿਸ ਸਿਟੀ 1 ਦੇ ਧਿਆਨ ਚ ਲਿਆਂਦਾ। ਐਸਐਚਓ ਸਾਹਿਬ ਨੇ ਇੱਕ ਮੁਲਾਜ਼ਮ ਭੇਜਿਆ ਸੀ ਉੱਥੇ ਤੇ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਖਾਸ ਕਰਕੇ ਐਸਐਸਪੀ ਸਾਹਿਬ ਤੋਂ ਕਿ ਜਿਹੜੇ 4 ਤਰੀਕ ਨੂੰ ਨੋਮੀਨੇਸ਼ਨ ਭਰਨੇ, ਉਹਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਕੋਈ ਬੰਦਾ ਦਹਿਸ਼ਤ ਤੋਂ ਬਿਨਾਂ ਸੌਖੇ ਮਾਹੌਲ 'ਚ ਕਾਗਜ਼ ਆਪਦੇ ਭਰ ਸਕੇ।